ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਸਾਨੂੰ ਬਹੁਤ ਕੀਮਤੀ ਗੱਲਾਂ ਸਿੱਖਣ ਨੂੰ ਮਿਲਣੀਆਂ ਨੇ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਦੁੱਧ ਪੁੱਤ ਰਿਜਕ ਜੋ ਵੀ ਮੰਗੋਗੇ ਨਾ ਉਹੀ ਮਿਲ ਜਾਵੇਗਾ, ਪਰ ਮਿਲੇਗਾ ਕਿੰਜ? ਇਹੀ ਜੁਗਤ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨੀ ਆ। ਇਸ ਕਰਕੇ ਬੇਨਤੀ ਫਿਰ ਤੋਂ ਕਿ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਗੁਰੂ ਨਾਨਕ ਦੇਵ ਜੀ, ਧੰਨ baba buda sahib ji ਜਾਂ ਫਿਰ ਧੰਨ ਗੁਰੂ ਅਰਜਨ ਦੇਵ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਹਿੰਦੇ ਇੱਕ ਦਿਨ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਉਹਨਾਂ ਨੇ ਮਾਤਾ ਗੰਗਾ ਜੀ ਵੱਲ ਦੇਖਿਆ ਤਾਂ ਮਾਤਾ ਜੀ ਦਾ ਚਿਹਰਾ ਬੜਾ ਹੀ ਉਦਾਸ ਜਿਹਾ ਸੀ। ਸਤਿਗੁਰ ਸੱਚੇ ਪਾਤਸ਼ਾਹ ਨੇ ਪੁੱਛਿਆ ਕਿ ਤੁਸੀਂ ਉਦਾਸ ਕਿਉਂ ਲੱਗ ਰਹੇ ਹੋ? ਤੇ ਕਹਿੰਦੇ ਮਾਤਾ ਗੰਗਾ ਜੀ ਆਪਣੇ ਚਿਹਰੇ ਦੀ ਉਦਾਸੀ ਛੁਪਾਉਂਦੇ ਹੋਏ ਕਹਿਣ ਲੱਗੇ, ਨਹੀਂ ਮਹਾਰਾਜ, ਤੁਹਾਨੂੰ ਏਦਾਂ ਹੀ ਲੱਗਦਾ ਏ, ਕੋਈ ਗੱਲ ਨਹੀਂ ਆ, ਮੈਂ ਉਦਾਸ ਨਹੀਂ ਆ। ਕਹਿੰਦੇ ਪਾਤਸ਼ਾਹ ਕਹਿਣ ਲੱਗੇ, ਗੰਗਾ, ਤੁਹਾਡਾ ਮਨ ਅੰਦਰੋਂ ਉਦਾਸ ਆ ਅਤੇ ਤੁਹਾਡੇ ਮਨ ਦੀ ਉਦਾਸੀ ਤੁਹਾਡੇ ਚਿਹਰੇ ਦੇ ਉੱਤੇ ਸਾਫ਼-ਸਾਫ਼ ਨਜ਼ਰ ਆ ਰਹੀ ਆ। ਤੁਸੀਂ ਸਾਡੇ ਤੋਂ ਛੁਪਾ ਰਹੇ ਹੋ, ਗੱਲ ਦੱਸੋ ਕਿ ਗੱਲ ਕੀ ਹੋਈ ਆ, ਤੁਸੀਂ ਉਦਾਸ ਕਿਉਂ ਹੋ? ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਇੰਜ ਪੁੱਛਿਆ, ਕਹਿੰਦੇ ਮਾਤਾ ਗੰਗਾ ਜੀ ਨੇ ਅੱਖਾਂ ਭਰ ਕੇ ਪਾਤਸ਼ਾਹ ਨੂੰ ਕਿਹਾ, ਮਹਾਰਾਜ, ਮੈਨੂੰ ਅੱਜ ਤੱਕ ਕਦੇ ਵੀ ਇਹ ਮਹਿਸੂਸ ਨਹੀਂ ਹੋਇਆ ਕਿ ਮੇਰੇ ਘਰ ਔਲਾਦ ਨਹੀਂ ਆ, ਪਰ ਕਹਿੰਦੇ ਅੱਜ ਕਿਸੇ ਨੇ ਮੈਨੂੰ ਮਿਹਣਾ ਮਾਰਿਆ ਹੈ, ਮੇਰੀ ਜਠਾਣੀ ਨੇ ਮੈਨੂੰ ਮਿਹਣਾ ਮਾਰਿਆ ਹੈ। ਉਹਨੇ ਕਿਹਾ ਹੈ ਕਿ ਗੰਗਾ ਦੇ ਘਰ ਕਿਹੜਾ ਔਲਾਦ ਹੋਣੀ ਆ, ਇਹਨਾਂ ਦਾ ਜੋ ਕੁਝ ਵੀ ਆ ਆਪਾਂ ਹੀ ਤਾਂ ਮਗਰੋਂ ਸਾਂਭਣਾ ਹੈ। ਕਹਿੰਦੇ ਉਹਨਾਂ ਦੀ ਇਹ ਕਹੀ ਹੋਈ ਗੱਲ ਮੇਰੇ ਮਨ ਨੂੰ ਬਹੁਤ ਚੁਭੀ ਆ, ਇਸ ਕਰਕੇ ਮੇਰਾ ਮਨ ਬੜਾ ਉਦਾਸ ਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਬੜੇ ਹੀ ਪਿਆਰ ਦੇ ਨਾਲ ਕਿਹਾ, ਗੰਗਾ ਜੀ, ਜਦ ਮਿਹਣੇ ਵੱਜਣ ਲੱਗ ਜਾਣ ਨਾ, ਅਸਲ ਦੇ ਵਿੱਚ ਅਰਦਾਸ ਪੂਰੀ ਹੀ ਉਦੋਂ ਹੁੰਦੀ ਆ ਜਦੋਂ ਦੁਨੀਆ ਮਿਹਣੇ ਮਾਰਦੀ ਆ ਨਾ, ਫਿਰ ਉਦੋਂ ਬੰਦੇ ਦੇ ਅੰਦਰੋਂ ਅਰਦਾਸ ਨਿਕਲਦੀ ਆ। ਇਸ ਕਰਕੇ ਤੁਸੀਂ ਉਦਾਸ ਨਾ ਹੋਵੋ। ਕਹਿੰਦੇ ਨਾਲ ਹੀ ਪਾਤਸ਼ਾਹ ਨੇ ਬਚਨ ਕਹੇ, ਗੰਗਾ ਜੀ, ਸਭ ਕੁਝ ਪ੍ਰਮਾਤਮਾ ਦੇ ਹੱਥ ਆ, ਬੰਦੇ ਦੇ ਹੱਥ ਵੱਸ ਕੁਝ ਨਹੀਂ ਆ, ਕਿਉਂਕਿ ਜੇ ਬੰਦੇ ਦੇ ਹੱਥ ਵੱਸ ਹੋਵੇ ਤਾਂ ਫਿਰ ਉਹ ਸਭ ਕੁਝ ਆਪਣੇ ਕੋਲ ਹੀ ਲੈ ਕੇ ਬੈਠ ਜਾਵੇ, ਉਹ ਕਿਸੇ ਨੂੰ ਵੀ ਕਦੇ ਕੁਝ ਦਵੇ ਹੀ ਨਾ। ਇਸ ਕਰਕੇ ਤੁਸੀਂ ਉਦਾਸ ਨਾ ਹੋਵੋ, ਸਭ ਕੁਝ ਰੱਬ ਦੇ ਹੱਥ ਵਿੱਚ ਆ। ਕਹਿੰਦੇ ਮਾਤਾ ਗੰਗਾ ਜੀ ਕਹਿਣ ਲੱਗੇ, ਨਹੀਂ ਆ, ਹੁਣ ਮੈਂ ਇਹ ਘਾਟ ਪੂਰੀ ਕਰਨਾ ਚਾਹੁੰਦੀ ਆ। ਕਹਿੰਦੇ ਪਾਤਸ਼ਾਹ ਸਮਝ ਗਏ ਕਿ ਹੁਣ ਚੋਟ ਮਨ ਨੂੰ ਲੱਗੀ ਆ। ਕਹਿੰਦੇ ਪਾਤਸ਼ਾਹ ਕਹਿਣ ਲੱਗੇ ਵੀ ਫਿਰ ਠੀਕ ਆ, ਜਾਓ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਚਲੇ ਜਾਓ, ਬਾਬਾ ਬੁੱਢਾ ਜੀ ਦੀ ਸੇਵਾ ਕਰੋ, ਗੁਰੂ ਨਾਨਕ ਪਾਤਸ਼ਾਹ ਤੁਹਾਡੇ ਤੇ ਖੁਸ਼ ਹੋਣਗੇ। ਕਹਿੰਦੇ ਮਾਤਾ ਗੰਗਾ ਜੀ ਕਹਿਣ ਲੱਗੇ ਕਿ ਮਹਾਰਾਜ ਇਹ ਕੀ ਕਿਹਾ, ਸੇਵਾ ਮੈਂ ਬਾਬਾ ਬੁੱਢਾ ਸਾਹਿਬ ਜੀ ਦੀ ਕਰਨੀ ਆ ਤੇ ਖੁਸ਼ ਗੁਰੂ ਨਾਨਕ ਪਾਤਸ਼ਾਹ ਕਿਵੇਂ ਹੋਣਗੇ? ਤੇ ਪਾਤਸ਼ਾਹ ਕਹਿਣ ਲੱਗੇ, ਗੰਗਾ ਜੀ, ਗੁਰੂ ਨਾਨਕ ਪਾਤਸ਼ਾਹ ਕਹਿ ਕੇ ਗਏ ਨੇ ਕਿ ਬੁੱਢਿਆ ਜਿੱਥੇ ਤੂੰ ਉੱਥੇ ਹੀ ਗੁਰੂ ਨਾਨਕ ਦਾ ਵਾਸਾ। ਕਹਿੰਦੇ ਇਹ ਬਚਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕੀਤੇ ਨੇ ਵੀ ਜਿੱਥੇ ਤੁਸੀਂ ਹੋਵੋਗੇ ਨਾ ਉੱਥੇ ਅਸੀਂ ਵੀ ਹੋਵਾਂਗੇ। ਗੁਰੂ ਨਾਨਕ ਪਾਤਸ਼ਾਹ ਦਾ ਵਾਸਾ ਹੈ ਬਾਬਾ ਬੁੱਢਾ ਜੀ ਦੇ, ਇਸ ਕਰਕੇ ਤੁਸੀਂ ਬਾਬਾ ਬੁੱਢਾ ਜੀ ਦੇ ਕੋਲ ਜਾਓ, ਭਾਵਨਾ ਦੇ ਨਾਲ, ਭੈ ਦੇ ਨਾਲ ਸੇਵਾ ਕਰਿਓ। ਬਾਬਾ ਬੁੱਢਾ ਜੀ ਖੁਸ਼ ਹੋ ਗਏ, ਸਮਝੋ ਗੁਰੂ ਨਾਨਕ ਪਾਤਸ਼ਾਹ ਖੁਸ਼ ਹੋ ਗਏ। ਕਹਿੰਦੇ ਮਾਤਾ ਗੰਗਾ ਜੀ ਅਗਲੇ ਹੀ ਦਿਨ ਬਾਬਾ ਬੁੱਢਾ ਸਾਹਿਬ ਜੀ ਦੇ ਲਈ ਪ੍ਰਸ਼ਾਦਾ ਬਣਾ ਕੇ ਬਾਬਾ ਜੀ ਵੱਲ ਤੁਰ ਪਏ ਅਤੇ ਮਨ ਦੇ ਵਿੱਚ ਇਹ ਸੋਚਿਆ ਵੀ ਬਾਬਾ ਬੁੱਢਾ ਸਾਹਿਬ ਸਾਡੇ ਘਰ ਦੇ ਸੇਵਕ ਨੇ ਅਤੇ ਜਦੋਂ ਹੀ ਮਿਲਦੇ ਆ ਬੜੇ ਸਤਿਕਾਰ ਦੇ ਨਾਲ ਮੱਥਾ ਟੇਕਦੇ ਆ, ਇਸ ਕਰਕੇ ਉਹ ਸਾਡੀ ਅਰਦਾਸ ਕਿਉਂ ਨਾ ਕਰਨਗੇ। ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਇਹੀ ਗਲਤੀ ਆਪਾਂ ਵੀ ਕਰ ਲੈਂਦੇ ਆ। ਜਿੰਨੀ ਦੇਰ ਤੱਕ ਸਾਡੇ ਮਨ ਦੇ ਵਿੱਚ ਭਾਵਨਾ ਨਹੀਂ ਨਾ ਬਣਦੀ, ਉਨੀ ਦੇਰ ਤੱਕ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਅਸੀਂ ਵੀ ਆਪਣੇ ਗੁਰੂ ਘਰ ਦੇ ਗ੍ਰੰਥੀ ਦੀ ਓਨੀ ਇੱਜ਼ਤ ਨਹੀਂ ਕਰਦੇ ਜਿੰਨੀ ਸਾਨੂੰ ਕਰਨੀ ਚਾਹੀਦੀ ਆ। ਅਸੀਂ ਉਹਨਾਂ ਨੂੰ ਇੰਨਾ ਸਤਿਕਾਰ ਨਹੀਂ ਦਿੰਦੇ ਜਿੰਨਾ ਸਤਿਕਾਰ ਸਾਨੂੰ ਦੇਣਾ ਚਾਹੀਦਾ ਏ। ਪਰ ਜੋ ਸਿੱਖ ਇਹ ਗੱਲ ਨੂੰ ਯਾਦ ਰੱਖਦੇ ਆ ਕਿ ਸਾਡੇ ਪਿੰਡ ਦਾ, ਸਾਡੇ ਪਿੰਡ ਦੇ ਗੁਰੂ ਘਰ ਦਾ ਜੋ ਵੀ ਗ੍ਰੰਥੀ ਸਿੰਘ ਆ ਨਾ, ਉਹ ਬਾਬਾ ਬੁੱਢਾ ਸਾਹਿਬ ਜੀ ਦੀ ਸੀਟ ਤੇ ਬੈਠਾ ਹੈ। ਜੋ ਇਹ ਭਾਵਨਾ ਬਣਾ ਕੇ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਨੇ, ਸਤਿਕਾਰ ਕਰਦੇ ਨੇ ਨਾ, ਸੱਚ ਕਰਕੇ ਜਾਣਨਾ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ, ਬਾਬਾ ਬੁੱਢਾ ਸਾਹਿਬ ਜੀ ਦੀਆਂ ਖੁਸ਼ੀਆਂ ਹਾਸਲ ਕਰ ਲੈਂਦੇ ਨੇ। ਸੋ ਆਪਾਂ ਗੱਲ ਕਰ ਰਹੇ ਸੀ ਕਿ ਮਾਤਾ ਗੰਗਾ ਜੀ ਦੇ ਮਨ ਦੇ ਵਿੱਚ ਵੀ ਇਸੇ ਤਰ੍ਹਾਂ ਵਿਚਾਰ ਆ ਗਈ ਕਿ ਇਹ ਸਾਡੀ ਅਰਦਾਸ ਕਿਉਂ ਨਹੀਂ ਕਰਨਗੇ। ਕਹਿੰਦੇ ਮਾਤਾ ਜੀ ਨੇ ਪ੍ਰਸ਼ਾਦਾ ਬਣਾ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਚਲੇ ਗਏ। ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਕਿ ਬਾਬਾ ਜੀ ਤੁਹਾਡੇ ਲਈ ਪ੍ਰਸ਼ਾਦਾ ਲੈ ਕੇ ਆਏ ਆ, ਛਕ ਲਓ। ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਬਾਬਾ ਬੁੱਢਾ ਸਾਹਿਬ ਕਹਿਣ ਲੱਗੇ ਕਿ ਸਾਨੂੰ ਅਜੇ ਭੁੱਖ ਨਹੀਂ ਆ। ਕਹਿੰਦੇ ਮਾਤਾ ਜੀ ਬੈਠੇ ਰਹੇ, ਉਡੀਕ ਕਰਦੇ ਰਹੇ। ਕਹਿੰਦੇ ਫਿਰ ਪੁੱਛਿਆ, ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਇਦਾਂ ਹੀ ਕਹਿ ਦਿੱਤਾ ਕਿ ਸਾਨੂੰ ਅਜੇ ਭੁੱਖ ਨਹੀਂ ਆ। ਜਦੋਂ ਤੀਜੀ ਵਾਰ ਪੁੱਛਿਆ, ਫਿਰ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਕਿ ਭਾਈ ਸਾਨੂੰ ਅਜੇ ਭੁੱਖ ਨਹੀਂ ਆ ਅਤੇ ਬਿਨਾਂ ਭੁੱਖ ਤੋਂ ਖਾਧਾ ਹੋਇਆ ਪ੍ਰਸ਼ਾਦਾ ਰੋਗ ਪੈਦਾ ਕਰਦਾ ਹੈ, ਇਸ ਕਰਕੇ ਅਸੀਂ ਅਜੇ ਨਹੀਂ ਛਕ ਸਕਦੇ। ਕਹਿੰਦੇ ਮਾਤਾ ਜੀ ਹੁਣ ਮਨ ਦੇ ਵਿੱਚ ਸੋਚ ਰਹੇ ਸੀ ਕਿ ਲੱਗਦਾ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਸ਼ਾਦਾ ਨਹੀਂ ਛਕਣਾ। ਕਹਿੰਦੇ ਜਦੋਂ ਇਸ ਤਰ੍ਹਾਂ ਮਾਤਾ ਜੀ ਵਾਰ-ਵਾਰ ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਛ ਰਹੇ ਨੇ, ਬਾਬਾ ਬੁੱਢਾ ਸਾਹਿਬ ਜੀ ਨਾ ਕਰ ਰਹੇ ਨੇ, ਤਾਂ ਮਾਤਾ ਗੰਗਾ ਜੀ ਦੇ ਨਾਲ ਜੋ ਉਹਨਾਂ ਦਾ ਸੇਵਕ ਗਿਆ ਸੀ, ਰੱਥ ਚਲਾ ਕੇ ਲੈ ਕੇ ਗਿਆ ਸੀ ਨਾ, ਉਹਨੂੰ ਮਨ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਉੱਤੇ ਬੜਾ ਗੁੱਸਾ ਆਇਆ। ਉਹਨੇ ਮਨ ਦੇ ਵਿੱਚ ਸੋਚਿਆ ਵੀ ਬਾਬਾ ਬੁੱਢਾ ਸਾਹਿਬ ਕਿੱਡੇ ਹੰਕਾਰੀ ਹੋ ਗਏ ਨੇ। ਕਹਿੰਦੇ ਇਹੀ ਮਾੜੇ ਬਚਨ ਜਾ ਕੇ ਬਾਬਾ ਬੁੱਢਾ ਸਾਹਿਬ ਨੂੰ ਕਹਿ ਦਿੱਤੇ। ਜਾ ਕੇ ਕਿਹਾ ਕਿ ਤੁਸੀਂ ਹੰਕਾਰੀ ਹੋ ਗਏ ਹੋ, ਤੁਹਾਨੂੰ ਇੰਨਾ ਵੀ ਨਹੀਂ ਪਤਾ ਕਿ ਮਾਤਾ ਜੀ ਗੁਰੂ ਸਾਹਿਬ ਜੀ ਦੇ ਮਹਿਲ ਨੇ, ਤੁਹਾਨੂੰ ਭੁੱਖ ਨਹੀਂ ਵੀ ਆ ਤਾਂ ਵੀ ਤੁਸੀਂ ਉਹਨਾਂ ਦਾ ਮਨ ਰੱਖਣ ਦੇ ਲਈ ਪ੍ਰਸ਼ਾਦਾ ਛਕ ਲਓ। ਕਹਿੰਦੇ baba buda sahib ji ਨੇ ਉਹਨੂੰ ਇੱਕੋ ਹੀ ਗੱਲ ਕਹੀ, ਉਹਨੂੰ ਕਿਹਾ ਜਾ ਮੋਟੀ ਚਮੜੀ ਵਾਲਿਆ, ਤੂੰ ਆਪਣਾ ਜਾ ਕੇ ਕੰਮ ਕਰ, ਤੈਨੂੰ ਕਿਸੇ ਕਹਾਣੀ ਦਾ ਨਹੀਂ ਪਤਾ। ਕਹਿੰਦੇ ਇਵੇਂ ਕਹਿ ਕੇ ਰੱਥ ਚਲਾਉਣ ਵਾਲੇ ਨੂੰ ਪਿੱਛੇ ਮੋੜ ਦਿੱਤਾ। ਕਹਿੰਦੇ ਹੁਣ ਮਾਤਾ ਗੰਗਾ ਜੀ ਘਰ ਨੂੰ ਵਾਪਸ ਆ ਗਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪੁੱਛਿਆ ਵੀ ਕੀ ਗੱਲ ਗੰਗਾ ਜੀ, baba buda sahib ji ਨੇ ਪ੍ਰਸ਼ਾਦਾ ਨਹੀਂ ਛਕਿਆ? ਕਿਉਂਕਿ ਅੰਤਰਜਾਮੀ ਪਾਤਸ਼ਾਹ ਤਾਂ ਸਭ ਜਾਣਦੇ ਸੀ। ਕਹਿੰਦੇ ਮਾਤਾ ਗੰਗਾ ਜੀ ਨੇ ਕਿਹਾ ਨਹੀਂ ਮਹਾਰਾਜ, ਮੈਂ ਬਹੁਤ ਵਾਰ ਉਹਨਾਂ ਨੂੰ ਪ੍ਰਸ਼ਾਦਾ ਛਕਣ ਦੇ ਲਈ ਬੇਨਤੀ ਕੀਤੀ, ਪਰ ਉਹਨਾਂ ਨੇ ਕਿਹਾ ਸਾਨੂੰ ਭੁੱਖ ਨਹੀਂ ਆ, ਉਹਨਾਂ ਨੇ ਨਹੀਂ ਛਕਿਆ। ਪਾਤਸ਼ਾਹ ਕਹਿੰਦੇ ਇੰਨਾ ਹੀ ਕਿਹਾ ਸੀ ਕਿ ਕੁਝ ਹੋਰ ਵੀ ਕਿਹਾ ਸੀ? ਮਾਤਾ ਜੀ ਕਹਿਣ ਲੱਗੇ ਬਸ ਇੰਨਾ ਹੀ ਕਿਹਾ ਸੀ ਕਿ ਸਾਨੂੰ ਅਜੇ ਭੁੱਖ ਨਹੀਂ ਆ ਅਤੇ ਬਿਨਾਂ ਭੁੱਖ ਤੋਂ ਖਾਧਾ ਹੋਇਆ ਪ੍ਰਸ਼ਾਦਾ ਰੋਗ ਪੈਦਾ ਕਰਦਾ ਏ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਚਲੋ ਸ਼ੁਕਰ ਆ ਤੁਹਾਨੂੰ ਇੰਨੇ ਹੀ ਬਚਨ ਕੀਤੇ ਨੇ, ਇਹ ਬਚਨ ਤੁਹਾਡੇ ਲਈ ਉਪਦੇਸ਼ ਆ, ਇਹਨਾਂ ਬਚਨਾਂ ਨੂੰ ਸਮਝੋ। baba buda sahib ji ਦੇ ਕਹਿਣ ਦਾ ਮਤਲਬ ਇਹ ਆ ਵੀ ਅਜੇ ਤੱਕ ਅੰਦਰ ਭਾਵਨਾ ਭੈ ਨਹੀਂ ਬਣਿਆ। ਫਿਰ ਪਾਤਸ਼ਾਹ ਨੇ ਖੁਦ ਜੁਗਤੀ ਸਮਝਾਈ ਮਾਤਾ ਜੀ ਨੂੰ, ਕਹਿਣ ਲੱਗੇ ਕਿ ਕੱਲ੍ਹ ਨੂੰ ਫਿਰ ਪ੍ਰਸ਼ਾਦਾ ਲੈ ਕੇ ਜਾਇਓ ਜੀ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਕੇ ਫਿਰ ਖੁਦ ਚੱਕੀ ਦੇ ਵਿੱਚ ਆਟਾ ਪੀਸਿਓ, ਫਿਰ ਖੁਦ ਹੱਥੀਂ ਪ੍ਰਸ਼ਾਦਾ ਤਿਆਰ ਕਰਿਓ ਅਤੇ ਉਹ ਪ੍ਰਸ਼ਾਦਾ ਟੋਕਰੀ ਦੇ ਵਿੱਚ ਪਾ ਕੇ ਉਹ ਟੋਕਰੀ ਨੂੰ ਸਿਰ ਤੇ ਚੁੱਕ ਕੇ ਲੈ ਕੇ ਜਾਣਾ, ਨੰਗੇ ਪੈਰੀ ਪੈਦਲ ਚੱਲ ਕੇ baba buda sahib ji ਦੇ ਕੋਲ ਜਾਇਓ, ਦੇਖਿਓ ਤੁਹਾਡੀ ਸੇਵਾ ਜ਼ਰੂਰ ਪ੍ਰਵਾਨ ਹੋਵੇਗੀ। ਨਾਲ ਹੀ ਪਾਤਸ਼ਾਹ ਨੇ ਕਿਹਾ ਕਿ ਪ੍ਰਸ਼ਾਦਿਆਂ ਦੇ ਨਾਲ ਗੰਢਾ ਜ਼ਰੂਰ ਲੈ ਜਿਓ ਜੇ, ਕਿਉਂਕਿ baba buda sahib ji ਨੂੰ ਪ੍ਰਸ਼ਾਦੇ ਦੇ ਨਾਲ ਗੰਢਾ ਬਹੁਤ ਪਸੰਦ ਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਰੀ ਗੱਲ ਮਾਤਾ ਗੰਗਾ ਜੀ ਨੂੰ ਸਮਝਾ ਦਿੱਤੀ ਕਿ, ਕਿ ਜੇਕਰ baba buda sahib ji ਖੁਸ਼ ਹੋਏ ਨਾ ਤਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਖੁਸ਼ ਹੋ ਕੇ ਝੋਲੀ ਭਰਨੀ ਆ। ਤਾਂ ਇਸ ਕਰਕੇ ਜੇ baba buda sahib ji ਦੀ ਖੁਸ਼ੀ ਪ੍ਰਾਪਤ ਕਰਨੀ ਹੈ ਤਾਂ ਫਿਰ ਇਸ ਤਰੀਕੇ ਦੇ ਨਾਲ ਜਾਇਓ। ਕਹਿੰਦੇ ਮਾਤਾ ਜੀ ਅਗਲੇ ਦਿਨ ਜਿਵੇਂ ਪਾਤਸ਼ਾਹ ਨੇ ਸਮਝਾਇਆ ਸੀ ਇਸੇ ਤਰ੍ਹਾਂ ਕੀਤਾ। ਸਵੇਰੇ ਉੱਠੇ, ਕੇਸੀ ਇਸ਼ਨਾਨ ਕੀਤਾ, ਬਾਣੀ ਪੜ੍ਹੀ, ਫਿਰ ਚੱਕੀ ਦੇ ਵਿੱਚ ਆਪ ਆਟਾ ਪੀਸਿਆ, ਆਪ ਹੀ ਪ੍ਰਸ਼ਾਦਾ ਤਿਆਰ ਕੀਤਾ, ਟੋਕਰੀ ਦੇ ਵਿੱਚ ਪ੍ਰਸ਼ਾਦੇ ਰੱਖ ਕੇ ਸਿਰ ਤੇ ਟੋਕਰੀ ਚੁੱਕ ਕੇ ਬੜੀ ਭਾਵਨਾ ਦੇ ਨਾਲ ਗਏ। ਹੁਣ ਕਹਿੰਦੇ ਹੁਣ ਜਦੋਂ ਮਾਤਾ ਜੀ ਭਾਵਨਾ ਤੇ ਭੈ ਦੇ ਨਾਲ ਗਏ ਤਾਂ baba buda sahib ji ਦੂਰੋਂ ਹੀ ਦੇਖ ਕੇ ਹੱਥ ਧੋ ਕੇ ਮਾਤਾ ਜੀ ਵੱਲ ਆ ਗਏ। ਆ ਕੇ ਕਹਿਣ ਲੱਗੇ ਮਾਤਾ ਜੀ ਬੜੀ ਭੁੱਖ ਲੱਗੀ ਸੀ, ਬੜੇ ਸਹੀ ਟਾਈਮ ਤੇ ਆਏ ਹੋ। ਕਹਿੰਦੇ ਆ ਨਾ ਮਾਂ ਨੂੰ ਪਤਾ ਹੁੰਦਾ ਏ ਆਪਣੇ ਪੁੱਤਰ ਦੀ ਭੁੱਖ ਦਾ, ਤਾਂ ਬੜੀ ਭੁੱਖ ਲੱਗੀ ਏ, ਜਲਦੀ ਦੇ ਨਾਲ ਸਾਨੂੰ ਪ੍ਰਸ਼ਾਦਾ ਦਿਓ। ਕਹਿੰਦੇ ਮਾਤਾ ਜੀ ਨੇ ਕੋਲ ਬੈਠ ਕੇ ਪ੍ਰਸ਼ਾਦਾ ਛਕਾਇਆ। ਕਹਿੰਦੇ ਮਾਤਾ ਜੀ ਨੂੰ ਮੂੰਹੋਂ ਬੋਲ ਕੇ ਕੁਝ ਕਹਿਣਾ ਨਹੀਂ ਪਿਆ, baba buda sahib ji ਨੇ ਆਪੇ ਹੀ ਪੁੱਤਰ ਦਾ ਵਰ ਦਿੱਤਾ ਅਤੇ ਨਾਲ ਛੇਵੇਂ ਪਾਤਸ਼ਾਹ ਜੀ ਦਾ ਨਾਮ ਵੀ ਰੱਖ ਦਿੱਤਾ। ਕਹਿੰਦੇ ਦਸ ਮਹੀਨੇ ਪਹਿਲਾਂ ਹੀ, ਪੈਦਾ ਹੋਣ ਤੋਂ ਪਹਿਲਾਂ ਹੀ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਾਮ ਵੀ baba buda sahib ji ਨੇ ਰੱਖ ਦਿੱਤਾ। ਨਾਲ ਹੀ ਬਚਨ ਕੀਤੇ, ਤੁਹਾਡੇ ਘਰ ਜੋ ਪੁੱਤਰ ਹੋਵੇਗਾ ਇੰਨਾ ਸੂਰਬੀਰ ਹੋਵੇਗਾ ਕਿ ਵੈਰੀਆਂ ਦੇ ਸਿਰ ਭੰਨੇਗਾ। ਕਹਿੰਦੇ baba buda sahib ji ਨੇ ਬਚਨ ਕਰ ਦਿੱਤੇ, ਫਿਰ ਬਚਨ ਤਾਂ ਸੱਚ ਹੋਣਾ ਹੀ ਸੀ, ਕਿਉਂਕਿ ਜੇ baba buda sahib ji ਖੁਸ਼ ਤਾਂ ਗੁਰੂ ਨਾਨਕ ਪਾਤਸ਼ਾਹ ਆਪੇ ਹੀ ਖੁਸ਼। ਕਹਿੰਦੇ ਦਸਾਂ ਮਹੀਨਿਆਂ ਬਾਅਦ ਮਾਤਾ ਗੰਗਾ ਜੀ ਦੇ ਕੁੱਖੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਕਹਿੰਦੇ ਹੁਣ ਜਦੋਂ ਮਾਤਾ ਗੰਗਾ ਜੀ ਨੂੰ baba buda sahib ji ਤੋਂ ਵਰ ਮਿਲ ਗਿਆ, ਪੁੱਤਰ ਪ੍ਰਾਪਤੀ ਹੋ ਗਈ, ਤਾਂ ਭਗਤ ਦੀ ਭਗਤੀ ਸਾਹਮਣੇ ਆ ਗਈ। ਭਾਵ ਕਿ ਪਹਿਲਾਂ ਆਪਣੇ ਵਾਂਗ ਜਿਵੇਂ ਆਪਾਂ ਵੀ ਗੁਰੂ ਘਰ ਦੇ ਗ੍ਰੰਥੀ ਦੀ ਇੰਨੀ ਇੱਜ਼ਤ ਨਹੀਂ ਕਰਦੇ, ਇੰਨਾ ਮਾਣ ਸਤਿਕਾਰ ਨਹੀਂ ਦਿੰਦੇ, ਸਾਡੇ ਵਿੱਚੋਂ ਵੀ ਕਈ ਲੋਕ ਇੱਦਾਂ ਹੀ ਸਮਝਦੇ ਆ ਨਾ ਵੀ ਗ੍ਰੰਥੀ ਸਿੰਘ ਜੀ ਦਾ ਘਰ ਤਾਂ ਸਾਡੇ ਸਿਰ ਤੇ ਹੀ ਚੱਲ ਰਿਹਾ ਏ, ਇਹ ਤਾਂ ਇਹਦੀ ਡਿਊਟੀ ਆ ਕਿ ਉਹਨੂੰ ਇਹਦੇ ਬਦਲੇ ਅਸੀਂ ਤਨਖਾਹ ਦਿੰਦੇ ਆ। ਤਨਖਾਹ ਦੇ ਕੇ ਅਸੀਂ ਉਹਨਾਂ ਦੀ ਇੱਜ਼ਤ ਸਤਿਕਾਰ ਕਰਨਾ ਭੁੱਲ ਜਾਂਦੇ ਆ। ਉਸੇ ਹੀ ਤਰ੍ਹਾਂ ਕਹਿੰਦੇ baba buda sahib ji ਨੂੰ ਵੀ ਪਹਿਲਾਂ ਕੁਝ ਲੋਕ ਆਮ ਇਨਸਾਨ ਹੀ ਸਮਝਦੇ ਸੀ। ਜਦੋਂ baba buda sahib ji ਦੇ ਵਰ ਤੋਂ ਮਾਤਾ ਗੰਗਾ ਜੀ ਨੂੰ ਪੁੱਤਰ ਪ੍ਰਾਪਤੀ ਹੋਈ ਤਾਂ baba buda sahib ji ਦੀ ਭਗਤੀ ਵੀ ਸਾਹਮਣੇ ਆ ਗਈ ਵੀ baba buda sahib ji ਦੇ ਤਾਂ ਹਰ ਬਚਨ ਪੂਰੇ ਹੁੰਦੇ ਨੇ। ਜੇ baba buda sahib ji ਖੁਸ਼ ਤਾਂ ਗੁਰੂ ਨਾਨਕ ਪਾਤਸ਼ਾਹ ਖੁਸ਼। ਤਾਂ ਕਹਿੰਦੇ ਪਹਿਲੇ ਦਿਨ ਜੋ ਰੱਥ ਚਲਾਉਣ ਵਾਲਾ ਸੇਵਕ ਮਾਤਾ ਗੰਗਾ ਜੀ ਦੇ ਨਾਲ ਗਿਆ ਸੀ ਨਾ, ਉਹਨੂੰ ਬਹੁਤ ਡਰ ਲੱਗਾ, ਕਿਉਂਕਿ ਉਹਨੂੰ ਆਪਣੇ ਬਚਨ ਯਾਦ ਆ ਗਏ। ਉਹ ਸੋਚਣ ਲੱਗਾ ਵੀ ਮੈਂ ਮਾਤਾ ਗੰਗਾ ਜੀ ਦੇ ਨਾਲ ਜਿਸ ਦਿਨ ਪਹਿਲੇ ਦਿਨ ਗਿਆ ਸੀ ਤੇ ਜਦ baba buda sahib ji ਪ੍ਰਸ਼ਾਦਾ ਖਾਣ ਤੋਂ ਵਾਰ-ਵਾਰ ਨਾ ਕਰ ਰਹੇ ਸੀ, ਇਸ ਸਿੱਖ ਨੇ baba buda sahib ਨੂੰ ਕਹਿ ਦਿੱਤਾ ਸੀ ਕਿ ਤੁਸੀਂ ਤਾਂ ਹੰਕਾਰੀ ਹੋ ਗਏ ਹੋ।